ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾੜੀ ਉੱਧੋਕੇ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਦੋਸਤੋ 6-7 ਕਿਲੋਮੀਟਰ ਦੀ ਦੂਰੀ ਆ ਪਿੰਡ ਮਾੜੀ ਉੱਧੋਕੇ ਦੀ। ਮਾੜੀ ਮੇਗਾ ਪਿੰਡ ਬਿਲਕੁਲ ਨਾਲ ਆ, ਚੇਲਾ ਪਿੰਡ ਇੱਕ ਪਾਸੇ ਆ, ਚੁੰਗ ਪਿੰਡ ਬਿਲਕੁਲ ਜਿਹੜੀ ਦੋਸਤੋ ਥੋੜ੍ਹੀ ਦੂਰੀ ਤੇ ਆ, ਤੇ niliravi ਡੱਲ ਪਿੰਡ ਜਿਹੜੇ ਦੋਸਤੋ ਬਿਲਕੁਲ ਜਿਹੜੇ ਆ ਇਰਦ ਗਿਰਦ ਬਿਲਕੁਲ ਜਿਹੜੇ ਥੋੜ੍ਹੀ ਥੋੜ੍ਹੀ ਦੂਰੀ ਤੇ ਪਿੰਡ ਰਹਿ ਜਾਂਦੇ ਆ। ਤੇ ਖਾਸ ਵਿਜ਼ਿਟ ਆ ਜਿਹੜੀ ਤੁਸੀਂ ਪਿੰਡ ਮਾੜੀ ਉੱਧੋਕੇ ਕਰਨੀ ਆ। ਵੀਰ ਗੁਰਚੇਤ ਦੇ ਕੋਲੇ ਆਇਆ ਦੋਸਤੋ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਮੈਂ ਤੁਹਾਨੂੰ ਇਸ ਮੱਝ ਦੀ ਖੁਦ ਦੇ ਦੂੰਗਾ, ਕਿਉਂਕਿ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਇਹ ਮੱਝ ਦਿਖਾਵਾਂਗੇ। 3 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਦੁਪਹਿਰ ਦੇ 1:30 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ। ਸੋ ਬਾਕੀ ਪ੍ਰੋਪਰ ਇਨਫੋਰਮੇਸ਼ਨ ਇਸ ਦੀ ਕੀ ਆ, ਉਹ ਗੱਲਬਾਤ ਜਿਹੜੀ ਦੋਸਤੋ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਵਾਂਗਾ ਇਸ ਮੱਝ ਦੀ। ਸੋ ਬਾਕੀ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਜੋ ਦੱਸੀ ਜਾਊਗੀ ਖਾਸ ਤੌਰ 'ਤੇ ਗੱਲਬਾਤ ਉਹਨੂੰ ਵੈਰੀਫਾਈ ਜ਼ਰੂਰ ਕਰ ਲਿਓ ਘਰ ਪਹੁੰਚ ਕੇ। ਸੋ ਦੋਸਤੋ ਆਜੋ ਕਰਦੇ ਹਾਂ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ। ਬਿਲਕੁਲ ਜਿਹੜਾ ਦੋਸਤੋ ਦੂਜਾ ਸੂਆ ਇਹ ਮੱਝ ਸੂਈ ਆ। ਅੱਜ ਦਿਨਾਂ ਦੀ ਗੱਲ ਕਰ ਲਈਏ ਤੇ ਬਿਲਕੁਲ 15 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਸੋ ਥੱਲੇ ਬੱਚਾ ਜਿਹੜਾ ਆ ਫੀਮੇਲ ਕਾਫ ਆ, ਥੱਲੇ ਆ ਕੱਟੀ ਆ ਜਿਹੜੀ ਤੁਸੀਂ ਆ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਬਿਲਕੁਲ ਬੋਲੀ ਮੱਝ ਆ ਜਿਹੜੀ ਦੋਸਤੋ, ਬੋਲੀ ਆਪਾਂ ਕਹਿ ਦਿੰਦੇ ਵੀ ਨੀਲੀ ਦਾ ਪੱਖ ਹੈਗਾ, ਅੱਖਾਂ ਉੱਖਾਂ ਬਿੱਲੀਆਂ ਨੇ ਤੇ ਮੱਥਾ ਬੱਲਾ, ਬੱਗੀ ਨਾਸ ਇੱਕ ਪਾਸੇ ਤੁਸੀਂ ਵੇਖ ਸਕਦੇ ਹੋ। ਤੇ ਥਣ ਚੱਡੇ ਦੀ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਤੇ ਅੱਜ 15ਵੇਂ ਦਿਨਾਂ ਦੇ ਦੌਰਾਨ ਥੋੜ੍ਹਾ ਗਰਮੀ ਵੱਧ ਹੋਣ ਕਰਕੇ ਵੀਰ ਕਹਿੰਦਾ ਸੀ ਵੀ ਦੁੱਧੋਂ ਥੋੜ੍ਹੀ ਜਿਹੀ ਘੱਟ ਆ ਚੱਲੀ ਆ, ਠੀਕ ਆ। ਬਾਕੀ ਜਿਹੜਾ ਵੀਰ ਅੱਗੇ ਚੰਗੀ ਖਾਸੀ ਸੇਵਾ ਕਰ ਲੂਗਾ, ਦੁੱਧ ਵੈਸੇ ਮੱਝ ਨੂੰ ਦੋਸਤੋ 9-10 ਕਿਲੋ ਕੁਛ ਨਹੀਂ ਆਉਂਦਾ ਗਾ। ਫਿਲਹਾਲ ਹੁਣ 7 ਕਿਲੋ ਜਿਹੜਾ ਕਿਸੇ ਵੀਰ ਨੇ ਚੁਆਈ ਕਰ ਲੈਣੀ ਆ, ਉਹ 7 ਕਿਲੋ ਆ ਜੀ, ਠੀਕ ਆ। ਤੇ ਥਣ ਥੁਣ ਬਹੁਤ ਵਧੀਆ। ਬਾਕੀ ਚੁਆਈ ਦੀ ਪਸਮਾ ਦੀ ਜਿਹੜੀ ਦੋਸਤੋ ਵੀਰਾਂ ਦਾ ਵੀ ਬਿਲਕੁਲ ਤਸੱਲੀ ਹੈ ਆਪਣੀ, ਕੋਈ ਆਪਦੀ ਬੇਧੜਕ 2 ਟਾਈਮ 3 ਡੰਗ ਚੁਆਈ ਕਰ ਸਕਦਾ। ਆਨਲਾਈਨ ਕਿਸੇ ਵੀਰ ਨੇ ਖਰੀਦਣੀ ਆ, ਟਾਈਮ ਤੋਂ ਟਾਈਮ ਤੁਸੀਂ ਆਪਦੀ ਚੁਆਈ ਆ ਵੀਡੀਓ ਕਾਲ ਦੇ ਰਾਹੀਂ ਜਿਹੜੀ ਦੋਸਤੋ ਵੇਖ ਸਕਦੇ ਹੋ, ਠੀਕ ਹੈ ਜੀ। ਸੋ ਆਹ ਜਿਹੜੀ ਦੋਸਤੋ ਮੱਝ ਆ ਤੇ ਫਿਲਹਾਲ ਕੱਟੀ ਜਿਹੜੀ ਆ ਤੁਹਾਡੇ ਸਾਹਮਣੇ ਆ ਬਿਲਕੁਲ, ਆਹ ਦੇਖੋ ਜੀ, ਠੀਕ ਆ। ਬਾਕੀ 15 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਫੇਸ ਕੁਆਲਿਟੀ ਚੰਗੀ ਹੈ ਮੱਝ ਦੀ। ਤੇ ਖੋਲ੍ਹ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਜਿਹੜੀ ਤੋਰ ਕੇ ਦਿਖਾ ਦਿੰਦੇ ਆ। ਗੁਰਚੇਤ ਭਾਈ ਖੋਲ੍ਹ ਕੇ ਦਿਖਾਇਓ। ਆਹ ਲਓ ਜੀ, ਠੀਕ ਆ। ਬਾਕੀ ਚਵਾਈ ਆ ਜਿਹੜੀ ਦੋਸਤੋ ਅਗਲੇ ਅਗਲੇ ਪਿਛਲੇ ਪਿਛਲੇ ਨਾਲ ਬਰਾਬਰ ਆ ਬਿਲਕੁਲ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਤੇ ਕੱਦ ਕਾਠੀ ਸੋਹਣਾ, ਠੀਕ ਆ, ਭਰਵਾਂ ਪਿੰਡਾ ਪੂਰਾ। ਤੇ ਆਹ ਤੁਸੀਂ ਵੇਖ ਸਕਦੇ ਵੀਡੀਓ ਦੇ ਵਿੱਚ। ਬਾਕੀ ਪੱਧਰ ਥਣ ਲੇਵਾ ਬੈਕ ਸਾਈਡ ਤੋਂ ਜੇਕਰ ਆਪਾਂ ਵੇਖੀਏ ਤਾਂ ਪੱਧਰ ਥਣ ਲੇਵਾ ਵਿਖਾਉਂਦੀ ਪਈ ਹੈ।
ਆਹ ਦੇਖੋ ਜੀ, ਆਹ ਲਓ ਜੀ। ਸੋ ਫਿਲਹਾਲ ਜਿਹੜੀ ਦੋਸਤੋ ਇਹ ਇੱਕ ਮੱਝ ਵਿਕਾਊ ਸੀਗੀ ਵੀਰ ਹੋਰਾਂ ਦੇ ਕੋਲ, ਠੀਕ ਆ। ਤੇ ਰੇਟ ਦੀ ਗੱਲ ਕਰੀਏ ਤਾਂ 70,000 ਵੀਰਾਂ ਦਾ ਸੀ ਵੀ 70,000 ਜਿਹੜੀ ਡਿਮਾਂਡ ਆ ਤੇ 64,000 ਜਿਹੜਾ ਦੋਸਤੋ ਲੈ ਦੇ ਆ, ਠੀਕ ਆ। ਹਾਂ ਨਾ ਜਿਹੜੀ ਉਹ 64,000 ਦੇ ਵਿੱਚ ਇਹ ਜਿਹੜੀ ਮੱਝ ਦਿੱਤੀ ਜਾਊਗੀ। ਸੋ ਫਿਲਹਾਲ ਥੱਲੇ ਕੱਟੀ, ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ, ਕੱਟੀ ਆ। ਬਾਕੀ ਥਣ ਧਾਰ ਚਵਾਈ ਜਿਹੜੀ ਆ ਦੋਸਤੋ ਬਿਲਕੁਲ ਇੱਕ ਨੰਬਰ ਆ। ਕੋਈ ਵੀਰ ਆਪਣੀ ਤਸੱਲੀ ਕਰ ਸਕਦਾ ਦੋ ਡੰਗ ਚਵਾਈ ਕਰਕੇ, ਠੀਕ ਆ। ਤੇ ਬਾਕੀ ਨੰਬਰ ਜਿਹੜੇ ਕੰਟੈਕਟ ਨੰਬਰ ਨੇ ਉਹ ਲਗਾਤਾਰ ਜਿਹੜੇ ਦੋਸਤੋ ਸਕਰੀਨ ਦੇ ਉੱਪਰ ਚੱਲਦੇ ਪਏ ਆ। ਬਾਕੀ ਆਪਾਂ ਬੋਲ ਕੇ ਵੀ ਦੱਸ ਦਿੰਦੇ ਆ। ਬਾਈ ਗੁਰਚੇਤ, ਨੰਬਰ ਬੋਲਿਓ ਜੀ।
83601।
83601।
1 95198।
95198। ਇਹ ਨੰਬਰ ਬਾਈ ਗੁਰਚੇਤ ਸਿੰਘ ਵੀਰ ਦਾ ਨਾਮ ਆ ਤੇ ਮਾੜੀ ਉੱਧੋਕੇ ਜਿਹੜੀ ਦੋਸਤੋ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਉਣੀ ਸੀ, ਠੀਕ ਆ ਜੀ। ਤੇ ਵਿਕਰੀ ਵਾਲੇ ਪਸ਼ੂ ਵੀ ਜਿਹੜੇ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ, ਇੱਕ ਨਗ ਆ ਜੇ, ਦੋ ਨਗ ਆ ਜੇ, ਟਾਈਮ ਤੇ ਟਾਈਮ ਜਿਹੜਾ ਸਮੇਂ ਸਮੇਂ ਦੇ ਨਾਲ ਤੁਸੀਂ ਜਿਹੜਾ ਉਹ ਸੰਪਰਕ ਬਣਾ ਕੇ ਰੱਖ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।